ਮਾਨਯੋਗ ਐਸਐਸਪੀ ਸਾਹਿਬ ਪਟਿਆਲੇ ਦੀਆਂ ਹਦਾਇਤਾਂ ਮੁਤਾਬਕ ਜੀ, ਡੀਐਸਪੀ ਸਾਹਿਬ ਟ੍ਰੈਫਿਕ, ਡੀਐਸਪੀ ਸਮਾਣਾ ਤੇ ਮਾਨਯੋਗ ਐਸ ਐਸਡੀਐਮ ਸਾਹਿਬ ਸਮਾਣਾ ਵੀ ਆਏ ਸੀਗੇ ਜੀ, ਤੇ ਜੇਪੀ ਸਾਹਿਬ ਗਰਗ ਸਾਹਿਬ, ਲਾਇਨਸ ਕਲੱਬ ਗੋਲਡ, ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਇਹਨਾਂ ਦੇ ਸਹਿਯੋਗ ਦੇ ਨਾਲ ਜੀ, ਧੁੰਦ ਤਾਂ ਕਿ ਕੋਈ ਹਾਦਸਿਆਂ ਤੋਂ ਬਚਿਆ ਜਾ ਸਕੇ। ਜਿਹੜਾ ਮਹੀਨਾ ਚੱਲ ਰਿਹਾ ਜੀ ਧੁੰਦਾਂ ਦਾ ਕਰਕੇ ਜੀ, ਇਹ ਅਸੀਂ ਆਏ ਸਾਲ ਹੀ ਕਰਦੇ ਹਾਂ। ਵੈਸੇ ਤਾਂ ਜਿਵੇਂ ਦੱਸਿਆ ਹੀ ਹੈ ਜੇਪੀ ਗਰਗ ਸਾਹਿਬ ਨੇ ਵੀ ਸਾਰਾ ਸਾਲ ਹੀ ਚੱਲਣਾ ਚਾਹੀਦਾ ਸਿਸਟਮ, ਤੇ ਕਰਦੇ ਨੇ। ਇਹਨਾਂ ਦੇ ਸਦਕਾ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਜੀ ਅਸੀਂ ਉਪਰਾਲਾ ਕਰਿਆ ਹੈ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦੇ ਹਾਂ, ਵੱਧ ਤੋਂ ਵੱਧ ਜਿਹੜੇ ਗੱਡੀਆਂ ਤੇ ਨਹੀਂ ਲੱਗੇ ਫਿਰ ਇਹ ਲਵਾਉਣ ਜੀ ਸਟਿੱਕਰ, ਸਾਡੇ ਕੋਲ ਇੱਥੋਂ ਹਾਸਲ ਕਰ ਸਕਦੇ ਨੇ, ਦਫ਼ਤਰ ਪਏ ਨੇ ਜੀ।
ਇੱਕ ਇੱਕ ਪਲ ਐਂਬੂਲੈਂਸ ਦੇ ਵਿੱਚ ਜਿਹੜਾ ਮਰੀਜ਼ ਹੁੰਦਾ, ਉਹਦੇ ਵਾਸਤੇ ਬਹੁਤ ਵੱਡਾ ਹੁੰਦਾ ਹੈ। ਤੇ ਅਸੀਂ ਜੇ ਰਸਤੇ 'ਚ ਵਹੀਕਲ ਲਗਾ ਜਾਂਦੇ ਆ ਤੇ ਉਹ ਐਂਬੂਲੈਂਸ ਸਮੇਂ ਸਿਰ ਨਹੀਂ ਪਹੁੰਚਦੀ, ਤਾਂ ਕਿਸੇ ਦੀ ਬਹੁਤ ਅ, ਕੀਮਤੀ ਜਾਨ ਜਾ ਸਕਦੀ ਹੈ ਇਸ ਦੇ ਵਿੱਚ। ਇਸੇ ਕਰਕੇ ਮੈਂ ਸਮਾਣਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਪ੍ਰਸ਼ਾਸਨ ਦਾ ਸਾਥ ਦਿਓ।
ਸਾਡੇ ਕਲੱਬ ਵੱਲੋਂ ਹਰ ਸਾਲ ਰਿਫਲੈਕਟਰ ਲਗਾਏ ਜਾਂਦੇ ਨੇ, ਜੋ ਇਹ ਪੰਜਾਬ ਸਰਕਾਰ ਦੀਆਂ ਪੁਲਿਸ ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਟਰੈਫਿਕ ਸਪਤਾਹ ਮਨਾਇਆ ਜਾਂਦਾ। ਹੁਣ ਟਰੈਫਿਕ ਮਹੀਨਾ, ਟਰੈਫਿਕ ਮਾਹ ਕਿਹਾ ਜਾਂਦਾ। ਇਸ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਿਆ। ਅਸੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ, ਰਾਤ ਨੂੰ ਧੁੰਦ ਦੇ ਸਮੇਂ ਇੱਕ ਤਾਂ ਧਿਆਨ ਰੱਖਣ ਤੇ ਸ਼ਹਿਰ ਦੇ ਵਿੱਚ ਜੋ ਆਪਣੇ ਸੜਕਾਂ ਦੇ ਮੇਨ ਬਾਜ਼ਾਰ ਨੇ, ਉੱਥੇ ਪਾਰਕਿੰਗ ਪਾਰਕ ਕਰਕੇ ਗੱਡੀ ਕਿਤੇ ਦੂਰ ਨਾ ਜਾਣ, ਕਿਉਂਕਿ ਟਰੈਫਿਕ ਨੂੰ ਆਉਣ ਜਾਣ 'ਚ ਬਹੁਤ ਮੁਸ਼ਕਲ ਹੁੰਦੀ ਆ, ਆਮ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ।
ਪੰਜਾਬ ਸਰਕਾਰ ਅਤੇ ਪਟਿਆਲਾ ਪੁਲਿਸ ਦੇ ਜਿਹੜੇ ਸਹਿਯੋਗ ਨਾਲ ਇਹ ਟ੍ਰੈਫਿਕ ਪਹਿਲਾਂ ਸਪਤਾਹ ਮਨਾਇਆ ਜਾਂਦਾ ਸੀ, ਫਿਰ ਟ੍ਰੈਫਿਕ ਪੰਦਰਵਾੜਾ ਮਨਾਇਆ ਜਾਣ ਲੱਗਿਆ, ਹੁਣ ਇਹ ਟ੍ਰੈਫਿਕ ਮਾਹ ਪਹਿਲੀ ਵਾਰ ਮਨਾਇਆ ਜਾ ਰਿਹਾ ਹੈ। ਮਾਨਯੋਗ ਡੀਜੀਪੀ ਸਾਹਿਬ ਦੇ, ਪੰਜਾਬ ਸਰਕਾਰ ਦੇ ਜਿਹੜੇ ਇਹ ਜਿਹੜੀ ਐਕਸੀਡੈਂਟਾਂ ਤੋਂ ਬਚਣ ਲਈ ਜਿਹੜੀ ਮੁਹਿੰਮ ਜਿਹੜੀ ਛੇੜੀ ਗਈ ਹੈ ਰਿਫਲੈਕਟਰ ਲਗਾਉਣ ਦੀ, ਇਹ ਰੇਹੜੀਆਂ ਤੇ ਰੇਹੜਿਆਂ ਤੇ ਜਿਨ੍ਹਾਂ ਦੇ ਪਿੱਛੇ ਕੋਈ ਲਾਈਟ ਨਹੀਂ ਹੁੰਦੀ, ਇਹ ਉਹਨਾਂ ਪਿੱਛੇ ਅਸੀਂ ਰਿਫਲੈਕਟਰ ਕੈਂਪ ਲਗਾਉਂਦੇ ਹਾਂ। ਅਸੀਂ ਇਹ ਹਰ ਸਾਲ ਲਗਭਗ ਇੱਕ ਹਜ਼ਾਰ ਰਿਫਲੈਕਟਰ ਅਸੀਂ ਲਗਾਉਂਦੇ ਹਾਂ ਕਲੱਬ ਵੱਲੋਂ ਤੇ ਇਸ ਸਾਲ ਵੀ ਲਗਾ ਰਹੇ ਹਾਂ, ਤਾਂ ਜੋ ਜਿਹੜੇ ਐਕਸੀਡੈਂਟਾਂ ਤੋਂ ਬਚਿਆ ਜਾ ਸਕੇ, ਕੀਮਤੀ ਜਾਨਾਂ ਅਸੀਂ ਬਚਾ ਸਕੀਏ।
ਉਹ 'ਚ ਅਸੀਂ ਦੇਖੋ ਹੁਣ ਮੁਲਾਜ਼ਮ ਹੈ, ਮੈਂ ਆਪ ਵੀ ਜਾਂਦਾ, ਵੱਧ ਤੋਂ ਵੱਧ ਚਲਾਨ ਵੀ ਕਰਦਾ ਜੀ, ਤੇ ਉਹ ਸੜਕ ਹੀ ਤੰਗ ਹੈ ਜੀ, ਕੁਛ ਤਾਂ ਤੁਹਾਨੂੰ ਪਤਾ ਹੀ ਹੈ ਬਾਜ਼ਾਰ ਤੰਗ ਹੈ ਜੀ ਉੱਧਰਲਾ ਪਾਸਾ, ਪਰ ਅਸੀਂ ਜਾਂਦੇ ਹਾਂ ਜਾਮ, ਕੋਸ਼ਿਸ਼ ਤਾਂ ਇਹੀ ਕਰੀਦੀ ਵੀ ਜਾਮ ਨਾ ਲੱਗੇ ਜੀ। ਜਿਹੜੀਆਂ ਗੱਡੀਆਂ ਗਲਤ ਪਾਰਕਿੰਗ ਨੇ ਉਹ ਅਸੀਂ ਚੱਕ ਕੇ ਵੀ ਲਿਆਉਂਦੇ ਹਾਂ, ਚਲਾਨ ਵੀ ਕਰਦੇ ਹਾਂ ਜੀ, ਤੇ ਅੱਗੋਂ ਅਸੀਂ ਅਪੀਲ ਵੀ ਕਰਦੇ ਹਾਂ ਵੀ ਉਹ ਰੋਡ ਤੇ ਨਾ ਲਾਈਆਂ ਜਾਣ ਤਾਂ ਕਿ ਕੋਈ ਕੀਮਤੀ ਜਾਨ ਨਾ ਕੋਈ ਚਲੀ ਜਾਵੇ ਜੀ, ਕੋਈ ਐਂਬੂਲੈਂਸਾਂ ਦਾ ਆਮ ਆਉਣਾ ਜਾਣਾ ਹਸਪੀਟਲ ਉੱਧਰ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਸਮਾਣਾ ਤੋਂ, ਜਿੱਥੇ ਕਿ ਅੱਜ ਸੜਕ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਟ੍ਰੈਫਿਕ ਇੰਚਾਰਜ ਸਮਾਣਾ, ਐਸਡੀਐਮ ਸਾਹਿਬ ਸਮਾਣਾ ਔਰ ਸਮੂਹ ਲਾਇਨਜ਼ ਕਲੱਬ ਗੋਲਡ ਦੇ ਅਹੁਦੇਦਾਰਾਂ ਵੱਲੋਂ, ਮੈਂਬਰ ਸਾਹਿਬਾਨਾਂ ਵੱਲੋਂ ਵਹੀਕਲਾਂ ਦੇ ਜਿਹੜੇ ਹੈ ਰਿਫਲੈਕਟਰ ਲਗਾਏ ਗਏ, ਜਿਹਦੇ ਵਿੱਚ ਟਰਾਲੀਆਂ, ਟਰੈਕਟਰ, ਟਰੱਕਾਂ ਨੂੰ ਰੋਕ ਕੇ ਰਿਫਲੈਕਟਰ ਜਿਹੜੇ ਲਗਾਏ ਗਏ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਐਸਡੀਐਮ ਸਮਾਣਾ ਵੀ ਪਹੁੰਚੇ ਹੋਏ ਸਨ ਔਰ ਸੇਵਕ ਸਿੰਘ ਜੀ ਟਰੈਫਿਕ ਇੰਚਾਰਜ ਹੋਰੀ ਆਪਣੇ ਹੱਥੀਂ ਆਪ ਜਿਹੜੇ ਕਿ ਰਿਫਲੈਕਟਰ ਵਹੀਕਲਾਂ ਦੇ ਲਗਾ ਰਹੇ ਸਨ।
ਔਰ ਬਹੁਤ ਅੱਛਾ ਉਪਰਾਲਾ ਹੈ ਟਰੈਫਿਕ ਪੁਲਿਸ ਸਮਾਣਾ ਦਾ।
ਦੇ ਤਹਿਤ ਅਸੀਂ ਰਿਫਲੈਕਟਰ ਲਾਏ ਨੇ ਜੀ, ਤਾਂ ਕਿਉਂਕਿ ਧੁੰਦ ਦਾ ਟਾਈਮ ਹੈਗਾ, ਕਈ ਵਾਰੀ ਪਤਾ ਨਹੀਂ ਲੱਗਦਾ ਵੀ ਅੱਗੇ ਕਿਹੜਾ ਵਹੀਕਲ ਜਾ ਰਿਹਾ, ਤੇ ਅਜਿਹੇ ਉਪਰਾਲਿਆਂ ਨਾਲ ਜਿਹੜਾ ਹੈਗਾ ਉਹ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਬਚਣਗੀਆਂ ਜੀ। ਬਹੁਤ ਵੱਡਾ ਉਪਰਾਲਾ ਹੈਗਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹੈਗਾ ਟਰੈਫਿਕ ਪੁਲਿਸ ਸਮਾਣਾ ਦਾ ਤੇ ਜਿਹੜੇ ਲਾਇਨਸ ਕਲੱਬ ਗੋਲਡ ਵਾਲੇ ਜਿਹੜਾ ਹੈਗਾ ਇਹਨਾਂ ਦਾ ਧੰਨਵਾਦ ਕਰਦਾ। ਨਾਲ ਮੈਂ ਬੇਨਤੀ ਵੀ ਕਰਦਾ ਸਮਾਣਾ ਸ਼ਹਿਰ ਵਾਸੀਆਂ ਦੇ ਵੀ ਹੁਣ ਵੀ ਮੈਂ ਆਇਆ ਤਾਂ ਲੋਕ ਜਿਹੜੇ ਹੈਗੇ ਨੇ ਰਸਤੇ 'ਚ ਹੀ ਗੱਡੀਆਂ ਲਾ ਕੇ ਚਲੇ ਜਾਂਦੇ। ਦੇਖੋ ਫਿਰ ਤੁਸੀਂ ਸਮਾਣਾ ਵਾਸੀ ਉਲਾਂਭਾ ਦੇਣਗੇ ਵੀ ਸਾਡੇ ਚਲਾਨ ਹੋ ਰਹੇ ਨੇ, ਤੇ ਆਪਣੇ ਆਪ ਹੀ ਸਮਝਣ ਵੀ ਕਿਉਂਕਿ ਟਰੈਫਿਕ ਬਹੁਤ ਜ਼ਿਆਦਾ ਵੱਧ ਜਾਂਦਾ। ਸਮਾਣਾ ਦਾ ਬਣਤਰ ਇਸ ਤਰ੍ਹਾਂ ਦੀ ਹੈਗੀਆਂ ਵੀ ਸੜਕਾਂ ਗਲੀਆਂ ਥੋੜ੍ਹੀਆਂ ਭੀੜੀਆਂ ਨੇ, ਤੇ ਪ੍ਰਸ਼ਾਸਨ ਦਾ, ਟਰੈਫਿਕ ਪੁਲਿਸ ਦਾ ਸਾਥ ਦਿਓ। ਅਸੀਂ ਸਾਰੇ ਰਲ ਕੇ ਹੀ ਇਸ ਸਮੱਸਿਆ ਤੇ ਹੱਲ ਪਾ ਜਿਹੜਾ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ।